ਦੱਸ ਕਿਹੜੇ ਕਿੰਨੀਆਂ ਵਾਰਦਾਤਾਂ?
ਵਾਰਦਾਤ ਕੋਈ ਨਹੀਂ।
ਛੱਡਣਾ ਨਹੀਂ ਵਾਰਦਾਤਾਂ ਬਾਕੀ। ਸਾਡੇ ਪਿੰਡ ਕਿੰਨੀਆਂ ਵਾਰਦਾਤਾਂ ਹੋਈਆਂ? ਮੈਡਮ ਦੇ ਸਕੂਲ ਵਾਲੀ ਦੇ ਫੋਨ ਖੋਹਣਾ, ਤੈਨੂੰ ਪਤਾ?
ਨਹੀਂ, ਵਾਰਦਾਤ ਕੋਈ ਨਹੀਂ।
ਉਹ ਚਾਚਾ ਸੁੱਤਾ, ਉਹਦੇ ਮੁੰਡੀ ਲਹਾ ਦੇ।
ਜਲੰਧਰ ਦੇ ਨਾਲ ਦੇ ਪਿੰਡ ਦਿਆਲਪੁਰ ਦੇ ਵਿੱਚ ਦੱਸ ਦਈਏ ਕਿ ਲੋਕਾਂ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਨਸ਼ਿਆਂ ਦੇ ਖਿਲਾਫ, ਕਿਉਂਕਿ ਪਿੰਡ ਦੇ ਵਿੱਚ ਨਸ਼ਾ ਬਹੁਤ ਵੱਧਦਾ ਜਾ ਰਿਹਾ ਸੀਗਾ ਤੇ ਅਣਪਛਾਤੇ ਲੋਕ ਨੇ ਜਿਹੜੇ ਉਹ ਪਿੰਡ ਦੇ ਵਿੱਚ ਆਉਂਦੇ ਸੀਗੇ ਤੇ ਉਹਨਾਂ ਦੇ ਕੋਲ ਹਥਿਆਰ ਵੀ ਹੁੰਦੇ ਸੀਗੇ, ਨਾਲ ਦੀ ਨਾਲ ਵਾਰਦਾਤ ਕਰਦੇ ਸੀਗੇ ਤੇ ਵਾਰਦਾਤ ਕਰਨ ਤੋਂ ਬਾਅਦ ਪੈਸਾ ਜਾਂ ਕੋਈ ਹੋਰ ਫੋਨ ਫਾਨ ਖੋਹ ਕੇ ਉਹ ਚੀਜ਼ ਦਾ ਫੇਰ ਨਸ਼ਾ ਲੈ ਲੈਂਦੇ ਸੀਗੇ। ਤੇ ਦੱਸ ਦਈਏ ਕਿ ਪਿੰਡ ਵਾਸੀਆਂ ਨੇ ਸਲਾਹ ਕੀਤੀ ਹੈ, ਚਾਰ ਪਿੰਡ ਦੇ ਲੋਕ ਇਕੱਠੇ ਹੋ ਕੇ ਇੱਕ ਥਾਂ ਦੇ ਵਿੱਚ ਨਾਕਾਬੰਦੀ ਕੀਤੀ ਗਈ ਤੇ ਦੱਸ ਦਈਏ ਕਿ ਇਸ ਦੌਰਾਨ ਦੋ ਮੋਟਰਸਾਈਕਲ ਸਵਾਰ ਜਿਹੜੇ ਚਾਰ ਯੁਵਕ ਸੀਗੇ, ਉਹਨਾਂ ਨੂੰ ਰੋਕਿਆ ਗਿਆ। ਤੇ ਦੱਸ ਦਈਏ ਕਿ ਇੱਕ ਮੋਟਰਸਾਈਕਲ ਸਵਾਰ ਜਿਹੜਾ ਮੋਟਰਸਾਈਕਲ ਭਜਾਉਣ ਦੇ ਵਿੱਚ ਕਾਮਯਾਬ ਰਿਹਾ ਤੇ ਦੂਸਰਾ ਜਿਹੜਾ ਸੀਗਾ ਉੱਥੇ ਕਾਬੂ ਹੋ ਗਿਆ, ਫੜਿਆ ਗਿਆ ਉਹ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਫੜੇ ਜਾਣ ਤੋਂ ਬਾਅਦ ਉਹਨਾਂ ਦੀ ਜਦੋਂ ਛਾਣਬੀਣ ਕੀਤੀ ਗਈ ਤੇ ਉਹਨਾਂ ਦੇ ਕੋਲੋਂ ਇੱਕ ਤੇਜ਼ਧਾਰ ਹਥਿਆਰ ਮਿਲਿਆ, ਦਾਤਰ ਮਿਲਿਆ ਉਹਨਾਂ ਦੇ ਕੋਲ। ਤੇ ਦੱਸ ਦਈਏ ਕਿ ਮੋਟਰਸਾਈਕਲ ਜਿਹੜਾ ਉਹਨਾਂ ਦਾ ਬਿਨਾਂ ਨੰਬਰ ਪਲੇਟ ਸੀਗਾ, ਉਹ ਵੀ ਉੱਥੇ ਰੋਕਿਆ ਗਿਆ ਤੇ ਸ਼ੱਕ ਦੇ ਆਧਾਰ ਦੇ ਵਿੱਚ ਉਹਨਾਂ ਨੂੰ ਰੋਕਿਆ। ਜਦੋਂ ਚੈਕਿੰਗ ਕੀਤੀ ਗਈ ਤਾਂ ਅੰਦਰੋਂ ਜਿਹੜੇ ਇਹੋ ਜਿਹੀ ਚੀਜ਼ਾਂ ਨਿਕਲੀਆਂ ਕਿ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਕਿ ਕਿਹੋ ਜਿਹੀ ਚੀਜ਼ਾਂ ਇਹਨਾਂ ਕੋਲ ਨਿਕਲੀਆਂ। ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਨੇ ਇਹਨਾਂ ਨੂੰ ਫੜਿਆ ਹੋਇਆ, ਘੇਰਿਆ ਹੋਇਆ ਤੇ ਦੱਸ ਦਈਏ ਕਿ ਦੂਸਰਾ ਬੰਦਾ ਜਿਹੜਾ ਆਹ ਦੂਸਰਾ ਬੰਦਾ ਦੇਖ ਲਓ ਜੀ, ਇਹਨਾਂ ਦਾ ਮੋਟਰਸਾਈਕਲ ਵੀ ਤੁਹਾਨੂੰ ਦਿਖਾ ਦਈਏ। ਮੋਟਰਸਾਈਕਲ ਆ ਜਿਹੜਾ, ਆਹ ਦੇਖੋ, ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਆ, ਸਪਲੈਂਡਰ ਹੈ ਤੇ ਦੱਸ ਦਈਏ ਕਿ ਪਿੱਛੇ ਵੀ ਨੰਬਰ ਪਲੇਟ ਹੈਗੀ। ਤੇ ਨਿਹੰਗ ਸਿੱਖਾਂ ਨੇ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਹੈ ਕਿ ਤੁਸੀਂ ਪਿੰਡ ਦੇ ਵਿੱਚ ਇਦਾਂ ਕਿਉਂ ਘੁੰਮ ਰਹੇ ਹੋ, ਕਿਉਂ ਮਾਹੌਲ ਖਰਾਬ ਕਰਦੇ ਹੋ, ਕਹਿੰਦੇ ਕਿ ਅਸੀਂ ਨਹੀਂ ਘੁੰਮ ਰਹੇ, ਅਸੀਂ ਕੋਈ ਮਾਹੌਲ ਨਹੀਂ ਖਰਾਬ ਕਰਦੇ ਹਾਂ। ਇਲਜ਼ਾਮ ਇਹਨਾਂ ਨੇ ਲਗਾਇਆ ਸੀ ਕਿ ਨਸ਼ਾ ਕਰਕੇ ਜਿਹੜਾ ਪਿੰਡ ਦੇ ਵਿੱਚ ਅਣਪਛਾਤੇ ਲੋਕ ਬਹੁਤ ਆਉਂਦੇ ਆ। ਸੋ ਹੁਣ ਦੇਖੋ ਪੂਰੀ ਵੀਡੀਓ, ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ, ਕਮੈਂਟਾਂ ਰਾਹੀਂ ਜ਼ਰੂਰ ਆਪਣੇ ਜਵਾਬ ਦਿਓ ਜੀ।
ਮਾਰ, ਮਾਰ, ਮਾਰ ਦੇਣਾ ਤੈਨੂੰ। ਤਲਾਸ਼ੀ, ਆਹ ਕੀ ਨਿਕਲਿਆ ਤੇਰੇ ਕੋਲੋਂ? ਆਹ ਦੱਸ, ਆਹ ਕਿਹਦਾ ਆ? ਪਹਿਲਾਂ ਆਹ ਦੱਸ, ਆਹ ਕਿਹਦਾ?
ਇਹਨੇ ਕਾਹਦੇ ਵਾਸਤੇ ਆਇਆ, ਕਾਹਦੇ ਵਾਸਤੇ?
ਕਾਹਦੇ ਵਾਸਤੇ ਆ?
ਸਾਡੀ ਲੜਾਈ ਹੋਈ ਸੀ ਮੰਡੀ ਮਹੱਲੇ।
ਕਿੱਥੇ ਤੇਰੀ ਲੜਾਈ ਹੋਈ? ਚੱਲ, ਚੱਲ, ਕਿੱਥੇ ਲੜਾਈ ਹੋਈ? ਚੱਲ।
ਪੁੱਛ ਆ ਜਾਓ, ਪੁੱਛ ਲਓ ਭਾਜੀ।
ਕਿੱਥੇ, ਕਿੱਥੇ, ਕਿੱਥੇ?
ਮੰਡੀ ਮਹੱਲੇ।
ਇੱਥੇ ਬੁਲਾ, ਇੱਥੇ ਮੰਡੀ ਮਹੱਲੇ ਵਾਲਿਆਂ ਨੂੰ ਬੁਲਾ, ਇੱਥੇ। ਇੱਥੇ ਬੁਲਾ। ਇੱਥੇ ਬੁਲਾ, ਇੱਥੇ ਬੁਲਾ ਮੰਡੀ ਮਹੱਲੇ। ਉਹ ਰੋਕ, ਉਹ ਗੱਡੀ।
ਆ ਵੀ ਲੱਗ ਰੱਖੋ ਜੀ, ਇੱਕ ਹੋਰ ਨਾਲ।
ਆ ਵੀ ਨਾਲ ਹੀ ਆ ਜੀ। ਆਹ ਦੇਖੋ ਤੁਸੀਂ।
ਇਹ ਵੀ ਨਾਲ ਹੈ। ਨਾਲ, ਨਾਲ, ਨਾਲ।
ਸਾਹਮਣੇ ਮੈਂ ਦੱਸਦਾ, ਦੋ ਮੋਟਰਸਾਈਕਲ ਸੀਗੇ। ਦੋ ਮੋਟਰਸਾਈਕਲ ਆਉਂਦੇ, ਇੱਕ ਭੱਜ ਗਿਆ ਆ, ਇੱਕ ਇੱਥੇ ਆ ਦੇਖੋ ਜ਼ਬਤ ਕਰ ਲਿਆ ਗਿਆ। ਇੱਧਰ ਆਓ, ਆ ਦੇਖੋ, ਆ ਮੋਟਰਸਾਈਕਲ ਇਹ ਵੀ ਚੋਰੀ ਦਾ, ਨਾ ਜੀ ਕੋਈ ਨੰਬਰ ਪਲੇਟ ਇਹਦੇ ਮਗਰ ਦੇਖੋ। ਅੱਛਾ। ਚੋਰੀ ਦਾ ਇਹਨਾਂ ਕੋਲ ਕੋਈ ਕਾਗਜ਼ ਨਹੀਂ। ਅੱਛਾ। ਇਹ ਆਨਲਾਈਨ ਚੈੱਕ ਕਰੋ ਮੋਟਰਸਾਈਕਲ ਇਹਨਾਂ ਦਾ ਨਿਗਾਹ ਦੇਖੋ, ਨੰਬਰ ਪਲੇਟ ਹੈ ਨਹੀਂ ਜੀ ਮਗਰ। ਅੱਛਾ। ਆ ਦੇਖੋ, ਆ ਬਰਾਮਦ ਹੋਇਆ ਇਹਨਾਂ ਕੋਲ, ਇੱਕ ਭੱਜ ਗਏ ਆ। ਇੱਕ ਮੋਟਰਸਾਈਕਲ ਲੈ ਕੇ ਭੱਜ ਗਏ, ਦੋ ਉਹ ਆ। ਜਿੰਨਾ ਚਿਰ ਉਹ ਦੋ ਇਹਨਾਂ ਨੂੰ ਨਹੀਂ ਪਤਾ ਇੱਥੇ ਇਹ ਬੁਲਾਉਂਦੇ ਇਹਨਾਂ ਨੂੰ। ਆਹ ਖੋਲ, ਆ ਸਮਾਨ ਆ ਦੇ, ਆ ਦੇਖੋ।
ਦੱਸ ਦੇ 7-7 ਦਿਨ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਉਹਦੇ ਦਾਤ।
ਆਹ ਦੇਖੋ।
ਨਹੀਂ, ਲੁੱਟ ਖੋਹ ਨਹੀਂ
ਤੈਨੂੰ ਵੱਢਾਂ ਇਹਦੇ ਨਾਲ ਮੈਂ, ਤੈਨੂੰ ਛੱਡਾਂ?
ਬਾਬਾ, ਲੁੱਟ ਖੋਹ ਨਹੀਂ ਕਰਨੀ।
ਆਹ ਦੇਖੋ ਮਹਾਰਾਜ ਜੀ।
ਆ ਦਾਤ ਕੀ ਨੂੰ ਰੱਖਿਆ ਹੈ?
ਆਹ ਦੇਖੋ ਮਹਾਰਾਜ ਜੀ, ਐਦਾਂ ਲੁੱਟਾਂ ਖੋਹਾਂ ਖੋਹਦੇ ਆ। ਇਹਦੇ ਕੋਲੋਂ ਨਿਕਲਿਆ ਬਾਦਸ਼ਾਹ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਮਹਾਰਾਜ ਜੀ ਨਿਕਲਿਆ ਇਹਦੇ ਕੋਲ। ਐਦਾਂ ਦੁਨੀਆ ਨੂੰ ਲੁੱਟਦੇ ਆ। ਆਹ ਦੇਖੋ, ਆਹ ਵਾਰਦਾਤਾਂ ਕਰਦੇ ਆ। ਆਹ ਨਿਕਲਿਆ ਜੀ।
ਮਾਰੋ ਨਾ, ਮਾਰੋ ਨਾ ਯਾਰ।
ਉਹ ਦੂਜਾ ਕਿੱਥੇ ਗਿਆ? ਭੱਜ ਗਿਆ। ਆਹ ਦੇ ਆਰਸੀ ਹੈ ਨਹੀਂ ਮੋਟਰਸਾਈਕਲ।
ਉਹ ਦੂਜਾ ਕਿੱਥੇ ਗਿਆ ਬੰਦਾ? ਆ ਵੜਾ ਤੇ।
ਇੱਧਰ ਕੀ ਕਰਦੇ ਆ?
ਇੱਧਰ ਕੀ ਕਰਦੇ ਆ? ਕੌਣ ਤੁਸੀਂ?
ਦੱਸ ਦਿਓ, ਸਭ ਤੋਂ ਦੱਸ ਦਿਓ।